ਨੌਵੇਂ ਗੁਰੂ ਤੇਗ ਬਹਾਦਰ, ਕਹਿੰਦੇ ਜਿਹਨੂੰ ਹਿੰਦ ਦੀ ਚਾਦਰ, ਦਿੱਲੀ ਜਾ ਸੀਸ ਵਾਰਿਆ, ਪੰਡਤਾਂ ਦਾ ਦੇਖ ਨਿਰਾਦਰ। ਜਦੋਂ ਹਿੰਦੂ ਧਰਮ ਤੇ ਆਣ ਬਣੀ ਤਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਦਿੱਤੀ। ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣਾ ਜਿਹੜਾ ਸੀਸ ਆ ਉਹ ਭੇਟ ਕੀਤਾ ਤੇ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਸੁਸ਼ੋਭਿਤ ਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਸਨ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਆ ਜਿਹੜਾ ਉਹ ਪੰਥ ਬੜੀ ਸ਼ਰਧਾ ਭਾਵਨਾ ਨਾਲ ਅਤੇ ਬੜੀ ਗੌਰਵਤਾ ਦੇ ਨਾਲ ਮਨਾ ਰਿਹਾ ਹੈ। ਇਹਨਾਂ ਸਮਾਗਮਾਂ ਦੇ ਵਿੱਚ ਖਾਲਸੇ ਦੀ ਜਨਮ ਭੂਮੀ ਸ੍ਰੀ ਅਨੰਦਪੁਰ ਸਾਹਿਬ ਵਿਖੇ 19 ਨਵੰਬਰ 2025 ਦਿਨ ਬੁੱਧਵਾਰ ਨੂੰ ਗੁਰਦੁਆਰਾ ਬੁੱਢਾ ਸਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੋਂ ਵਰੋਸਾਈ ਸੰਪਰਦਾਇ ਨਿਰਮਲ ਮੁਕਤਸਰ ਵਾਲੀ ਗੁਰਦੁਆਰਾ ਬੁੱਢਾ ਸਰ ਸਾਹਿਬ ਜੀ ਦੇ ਮੁੱਖ ਸੇਵਾਦਾਰ ਸੰਤ ਬਾਬਾ ਜਸਦੇਵ ਸਿੰਘ ਜੀ ਹੋਰਾਂ ਵੱਲੋਂ ਇੱਕ ਵਿਸ਼ਾਲ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤੱਕ ਸਜਾਇਆ ਜਾ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ, ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਇਹ ਜਿਹੜਾ ਵਿਸ਼ਾਲ ਨਗਰ ਕੀਰਤਨ ਹੈ, ਇਹਦੀ ਆਰੰਭਤਾ 19 ਨਵੰਬਰ ਦਿਨ ਬੁੱਧਵਾਰ 2025 ਨੂੰ ਗੁਰਦੁਆਰਾ ਬੁੱਢਾ ਸਰ ਸਾਹਿਬ ਤੋਂ ਜਿਹੜੀ ਰਵਾਨਗੀ ਹੋਣੀ ਆ। ਇਹਨਾਂ ਸਮਾਗਮਾਂ ਦੇ ਵਿੱਚ ਆਪਾਂ ਆਓ ਕੇ ਵੱਧ ਚੜ੍ਹ ਕੇ ਹਾਜ਼ਰੀ ਭਰੀਏ, ਸੇਵਾਵਾਂ ਦੇ ਵਿੱਚ ਆਪਣਾ ਆਪਣਾ ਨਾਮ ਲਿਖਾਈਏ। ਜਿਹੜਾ ਨਗਰ ਕੀਰਤਨ ਦਾ ਰੂਟ ਹੋਣਾ ਉਹ ਲੋਹਟਵੱਦੀ ਗੁਰਦੁਆਰਾ ਬੁੱਢਾ ਸਰ ਸਾਹਿਬ ਤੋਂ ਚੱਲ ਕੇ ਜਿਹੜਾ ਰਸਤਾ ਬਣਾਇਆ ਗਿਆ ਉਹ ਬ੍ਰਹਮਪੁਰ, ਸ਼ੀਨ, ਛਪਾਰ, ਅਹਿਮਦਗੜ੍ਹ ਤੋਂ ਹੁੰਦੇ ਹੋਏ ਪਹੀੜ, ਝਾਮਟ ਤੇ ਰਾੜਾ ਸਾਹਿਬ, ਇਹ ਰੂਟ ਦੇ ਉੱਪਰ ਦੀ ਜਾਣਾ। ਕਢਾਣੀ ਸਾਹਿਬ, ਪੈਲ, ਬੀਜਾ, ਚਾਵਾ ਤੇ ਇਹਨਾਂ ਪਿੰਡਾਂ ਤੋਂ ਹੁੰਦਾ ਸਮਰਾਲਾ ਗੁਰੂ ਕਾ ਲੰਗਰ ਤੇ ਜਿਹੜਾ ਸ਼੍ਰੀਮਾਨ ਸੰਤ ਬਾਬਾ ਰਾਮ ਸਿੰਘ ਜੀ ਗੰਡੂਆਂ ਵਾਲਿਆਂ ਦਾ ਸਥਾਨ ਆ, ਉੱਥੇ ਵੀ ਇਹ ਨਗਰ ਕੀਰਤਨ ਨੇ ਆਪਣੀ ਆ ਜਿਹੜਾ ਰੂਟ ਤੈਅ ਕੀਤਾ ਗਿਆ। ਗੁਰਦੁਆਰਾ ਕਤਲਗੜ੍ਹ ਸਾਹਿਬ, ਚਮਕੌਰ ਸਾਹਿਬ, ਗੁਰਦੁਆਰਾ ਭੱਠਾ ਸਾਹਿਬ ਰੋਪੜ, ਗੁਰਦੁਆਰਾ ਮੰਜੀ ਸਾਹਿਬ ਭਰਤਗੜ੍ਹ, ਜਿਹੜਾ ਸਥਾਨ ਆ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਦਾ। ਇਸ ਤੋਂ ਇਲਾਵਾ ਗੁਰਦੁਆਰਾ ਸ਼ਹੀਦੀ ਬਾਗ, ਕਿਲ੍ਹਾ ਆਨੰਦਗੜ੍ਹ ਸਾਹਿਬ ਤੇ ਹੁੰਦਾ ਹੋਇਆ ਇਹ ਜਿਹੜਾ ਨਗਰ ਕੀਰਤਨ ਆ ਇਹ ਸ੍ਰੀ ਕੇਸਗੜ੍ਹ ਸਾਹਿਬ ਸ਼ਾਮ ਦਾ ਜਿਹੜਾ ਇਹਦੀ ਸਮਾਪਤੀ ਹੋਣੀ ਆ।
ਸਮੁੱਚੀਆਂ ਰਸਤੇ ਦੇ ਵਿੱਚ ਜਿਹੜੀਆਂ ਕਮੇਟੀਆਂ ਨੇ, ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਕਲੱਬਾਂ ਨੇ, ਉਹਨਾਂ ਦੇ ਨਾਲ ਰਾਬਤਾ ਕੀਤਾ ਗਿਆ। ਪੜਾਅ-ਵਾਰ ਪੜਾਅ ਜਿਹੜਾ ਸੰਗਤਾਂ ਦੇ ਜਿਹੜੇ ਕੋਈ ਵੀ ਮੁਸ਼ਕਲ ਨਹੀਂ ਆਉਣੀ, ਪੜਾਅ-ਵਾਰ ਪੜਾਅ ਜਿਹੜਾ ਨਗਰ ਕੀਰਤਨ ਨੇ ਅੱਗੇ ਵਧਣਾ। ਸੋ ਆਪਾਂ ਸਾਰੇ ਰਲ ਮਿਲ ਕੇ ਆਓ, ਆਪਾਂ ਜਿਹੜਾ 350 ਸਾਲਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਮਨਾ ਰਹੇ ਹਾਂ, ਇਸ ਵਿਸ਼ਾਲ ਨਗਰ ਕੀਰਤਨ ਵਿੱਚ ਆਪਣੀਆਂ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੀਏ ਜੀ। 19 ਨਵੰਬਰ ਦਿਨ ਬੁੱਧਵਾਰ ਗੁਰਦੁਆਰਾ ਬੁੱਢਾ ਸਰ ਸਾਹਿਬ ਤੋਂ ਰਵਾਨਗੀ ਹੋਣੀ ਹੈ। ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਾਂ ਇਹਨਾਂ ਨਗਰ ਕੀਰਤਨਾਂ ਵਿੱਚ ਪਹੁੰਚ ਕੇ ਆਪਣਾ ਜੀਵਨ ਸਫਲਾ ਕਰੀਏ ਅਤੇ ਇਹਨਾਂ ਸਮਾਗਮਾਂ ਦੀਆਂ ਜਿਹੜੀਆਂ ਸ਼ੋਭਾ ਜਿਹੜੀ ਉਹ ਵਧਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।